ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦੀ ਅੱਜ ਮੀਟਿੰਗ ਹੋਈ ਜਿਹਦੇ ਵਿੱਚ ਸਭ ਤੋਂ ਪਹਿਲਾਂ ਖਾਲਸਾ ਪੰਥ ਦੀਆਂ ਮੋਹਰੀਆਂ ਪੰਚਾਂ ਦੀਆਂ ਸਭਾ ਦੇ ਵਿੱਚੋਂ ਭਾਈ ਗਜਿੰਦਰ ਸਿੰਘ ਜੀ ਦੇ ਅਕਾਲ ਚਲਾਣੇ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਨਾਲ-ਨਾਲ ਪਰਦਾ ਪਰਿਵਾਰ ਨਾਲ ਹਮਦਾਰੀ ਦੀ ਬੀਬੀ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਕਰਦੀ ਆ। ਲੰਮਾ ਸਮਾਂ ਜਲਾਵਤਨ ਰਹਿਣ ਵਾਲੇ ਭਾਈ ਗਜਿੰਦਰ ਸਿੰਘ ਦੇ ਸ਼ੰਕਲ ਸਿੰਘ ਬਈ ਜੀਵਨ ਅਤੇ ਕੁਰਬਾਨੀ ਨੂੰ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਸਤਕਾਰ ਭੇਟ ਕਰਦੀ ਹੈ। ਭਾਈ ਗਜਿੰਦਰ ਸਿੰਘ ਵੱਲੋਂ ਦ੍ਰਿੜਤਾ ਨਾਲ ਸਿੱਖ ਸਿਧਾਂਤਾਂ ਤੇ ਪਹਿਰਾ ਦੇਣਾ ਅਤੇ ਕਠਨ ਹਾਲਾਤਾਂ ਵਿੱਚ ਜੀਵਨ ਪੰਥ ਤੈਅ ਕਰਨਾ ਉਹਨਾਂ ਦੀ ਪੰਥਕ ਪਛਾਣ ਦਾ ਲਖਾਇਕ ਹੈ ਕੌਮ ਬਲੋਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤਾਂ ਕਿ ਸ੍ਰੀ ਕਹਾਤਕ ਸਾਹਿਬ ਵੱਲੋਂ ਵੀ ਅੱਜ ਤੋਂ 2.5 ਸਾਲ ਪਹਿਲਾਂ ਉਹਨਾਂ ਨੂੰ ਮਾਨ ਤੇ ਸਤਿਕਾਰ ਦੇਣ ਲਈ ਜਿਹੜਾ ਉਹ 12 ਸ਼ਖਸੀਤਾਂ ਚੁਣੀਆਂ ਗਈਆਂ ਸੀ ਉਹਨਾਂ ਸ਼ਖਸੀਤਾਂ ਦੇ ਵਿੱਚ ਇੱਕ ਭਾਈ ਗਜਿੰਦਰ ਸਿੰਘ ਜੀ ਵੀ ਸੀ ਤੋ ਦੂਸਰਾ ਭਾਈ ਸਰਜੀਤ ਸਿੰਘ ਜੀ ਪਿੱਟੇਵੰਦ ਸਾਹਿਬ ਉਹਨਾਂ ਦੇ ਫਾਦਰ ਉਹਨਾਂ ਦੇ ਵੀ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਉਹ ਤੋਂ ਇਲਾਵਾ ਜਿਹੜਾ ਸਾਡਾ ਅੱਜ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਗਜ਼ੈਕਟਿਵ ਦੇ ਵਿੱਚ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਮੰਗ ਸੀ ਕੇ ਸੱਚਖੰਡ ਸ੍ਰੀ ਹਜੂਰ ਦਰਬਾਰ ਸਾਹਿਬ ਜੀ ਦੇ ਘਟੋਂ ਘਟ ਦੋ ਗ੍ਰੰਥੀ ਜ਼ਰੂਰ ਰੱਖੇ ਜਾਣ ਸੋ ਉਹਨਾਂ ਦੇ ਵਿੱਚ ਭਾਈ ਕੇਵਲ ਸਿੰਘ ਜੀ ਪੁੱਤਰ ਸਰਦਾਰ ਸਰਦੇਵ ਸਿੰਘ ਜੀ ਪਿੰਡ ਬਹਿਣੀਬਾਲ ਜ਼ਿਲ੍ਹਾ ਮਾਨਸਾ ਜਿਹੜੇ ਸਾਡੇ ਪੰਜ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਂਦੇ ਆ ਔਰ ਉਹਨਾਂ ਤੋਂ ਇਲਾਵਾ ਭਾਈ ਪਰਵਿੰਦਰਪਾਲ ਸਿੰਘ ਜੀ ਪੁੱਤਰ ਭਾਈ ਭਾਨ ਸਿੰਘ ਜੀ ਕਾਨੂ ਵਾਲਾ ਰੋਡ ਬਟਾਲਾ ਇਹ ਦੋ ਸ਼ਖਸੀਤਾਂ ਦੀ ਜਿਹੜੀ ਸਿੰਘ ਸਹਿਬਾਨਾ ਦੀ ਤੇ ਭਾਈ ਗਰਬਖ ਸਿੰਘ ਖਾਲਸਾ ਵੀ ਮੈਂਬਰ ਸੀ ਉਹਨਾਂ ਵੱਲੋਂ ਇਹ ਸ਼ਿਫਾਰਿਸ਼ ਕੀਤੀ ਸੀ ਇਹਨਾਂ ਨੂੰ ਜੋਗ ਪਾਇਆ ਗਿਆ ਸੀ ਤੇ ਉਹਨਾਂ ਦੋਹਾਂ ਦੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਬਤੌਰ ਸਿੰਘ ਸਾਹਿਬ ਗ੍ਰਾਂਤੀ ਸਿੰਘ ਉਹਨਾਂ ਦੀ ਜਿਹੜੀ ਉਹ ਚੋਣ ਆ ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ ਦੂਸਰਾ ਇੱਕ ਜਿਹੜਾ ਅਹਿਮ ਮਾਮਲਾ ਉਹ ਸਿਗਾ ਵੀ ਬੜੇ ਲੰਬੇ ਅਰਸੇ ਤੋਂ ਇੱਕ ਕਾਰਾਂ ਦੀ ਬਿਆਦਵੀ ਕਰ ਲਈ ਜਦੋਂ ਵੀ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਵਾਜ਼ ਬੁਲੰਦ ਕਰਦੀ ਉਹ ਆਵਾਜ਼ ਹੀ ਰਹਿ ਜਾਂਦੀ ਆ ਪਰ ਉਹਦਾ ਕੋਈ ਅਸਰ ਨਹੀਂ ਹੋਇਆ ਪਿਛਲੇ ਦਿਨੀ ਰਾਜਸਥਾਨ ਵਿਖੇ ਸਾਡੀਆਂ ਦੋ ਬੇਟੀਆਂ ਇੱਕ ਨੇ ਦਾ ਕਕਾਰ ਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੂੰ ਇਹ ਮੌਕਾ ਹੀ ਨਹੀਂ ਦਿੱਤਾ ਜਾਦ ਕੇ ਫੰਡਾਮੈਂਟਲ ਰਾਈਟ ਦੇ ਤੌਰ ਦੇ ਉੱਤੇ 6 ਇੰਚ ਇਹਨਾਂ ਦੀ ਆਪਣੀਆਂ ਵੀ ਨਿਰਧਾਰਤ ਆ ਕਿ ਜਹਾਜ਼ 'ਚ ਵੀ ਜਾਣਾ ਹੋਵੇ ਤੇ ਉਹਦੇ ਵਿੱਚ 6 ਇੰਚ ਦੀ ਜਿਹੜੀ ਤੁਸੀਂ ਸਰੀ ਸਾਹਿਬ ਪਹਿਨ ਕੇ ਜਾ ਸਕਦੇ ਆ ਪਰ ਉਸ ਬੇਟੀ ਨੂੰ ਇਹ ਨਹੀਂ ਮਨਾ ਕੀਤਾ ਉਦੋਂ ਅਲਾਵਾ ਦੂਸਰੀ ਜਿਹੜੀ ਬੇਟੀ ਸੀ ਉਹਨੇ ਬੜੀ ਜਦੋਜਹਿਦ ਕੀਤੀ ਪਰ ਉਹਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਇਹ ਵੀ ਅਕਸਰ ਆਇਆ ਕਿ ਸੈਂਟਰਲ ਜਿਹੜੇ ਸਕੂਲ ਆ ਜਿਹੜੇ ਆਪਣੇ ਆਮ ਤੌਰ ਦੇ ਉੱਤੇ 에ਅਰ ਫੋਰਸ ਸਟੇਸ਼ਨ ਦੇ ਉੱਤੇ ਫੌਜ ਦੇ ਸਟੇਸ਼ਨਾਂ ਦੇ ਉੱਤੇ ਉਹ ਬੱਚੇ ਜਿਹੜੇ ਐਂਟ੍ਰੈਂਸ ਟੈਸਟ ਦੇਣ ਜਾਂਦੇ ਆ ਤਾਂ ਉਹਨਾਂ ਦੇ ਖੜੇ ਲਹਾਏ ਜਾਂਦੇ ਆ ਮੈਂ ਸਮਝਦਾ ਇਹ ਧਾਰਮਿਕ ਤੌਰ ਤੇ ਬਹੁਤ ਵੱਡੀ ਇੱਕ ਅਵਗਿਆ ਕੀਤੀ ਜਾਂਦੀ ਜਾਂਦ ਕਿ ਇਹ ਪੰਜਾਬ ਦੀ ਪਰੰਪਰਾ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਰਹਿਤ ਮਰਿਆਦਾ ਅਨੁਕੂਲ ਅਮਰਧਾਰੀ ਸਿੱਖ ਨੇ ਪੰਜ ਕਕਾਰ ਅੰਗ ਸੰਗ ਰੱਖਣੇ ਆ ਤੇ ਇੱਥੇ ਪਤਾ ਵੀ ਹੈ ਇਹਨਾਂ ਨੂੰ ਸਾਰਿਆਂ ਨੂੰ ਕਿ ਸਿੱਖ ਰਹਿਤ ਮਰਿਆਦਾ ਤੇ ਜਿਹੜਾ ਅਮਰਧਾਰੀ ਸਿੱਖ ਆ ਉਹਦੀ ਰਹਿਤ ਕੀ ਆ ਪਰ ਉਹ ਜਾਣ ਬੁੱਝ ਕੇ ਇਹੋ ਜਿਹਿਆਂ ਕੋਜੀਆਂ ਜਿਹੜੀਆਂ ਉੱਥੇ ਸ਼ਰਾਰਤਾਂ ਕਰਦੇ ਆ ਜਿਹੜੀਆਂ ਕਰਨਾਤਮਕ ਤੌਰ ਤੇ ਸਿਕਾਂ ਨੂੰ ਸੋਚਣ ਨੂੰ ਮਜਬੂਰ ਕਰਦੇ ਆ ਤੇ ਮੈਂ ਸਮਝਦਾ ਜਿਹੜੇ ਵੀ ਅਧਿਕਾਰੀ ਇਹੋ ਜਿਹੇ ਆ ਹਮਾਕਤ ਕਰਦੇ ਆ ਉਹਨਾਂ ਨੂੰ ਕਾਨੂੰਨੀ ਤੌਰ ਤੇ ਚਾਹੇ ਪਰਚਾ ਦਰਜ ਕੀਤਾ ਜਾਵੇ ਚਾਹੇ ਕੋਈ ਹੋਰ ਇਹਦਾ ਹੱਲ ਕੱਢਿਆ ਜਾਵੇ ਅਸੀਂ ਅੱਜ ਵਿਚਾਰ ਕੀਤੀ ਆ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਰਿਪਰੈਜ਼ੈਂਟੇਸ਼ਨ ਭੇਜੀ ਜਾਊਗੀ ਨਾਲ ਦੀ ਨਾਲ ਕਾਨੂੰਨੀ ਮਾਰਾਂ ਕੋਲੋਂ ਰੈ ਲੈ ਕੇ ਜੇ ਸਾਨੂੰ ਕਾਨੂੰਨ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ ਉਹ ਵੀ ਅਸੀਂ ਜ਼ਰੂਰ ਖੜਕਾਵਾਂਗੇ ਕਿਉਂਕਿ ਬਹੁਤ ਵੱਡੀ ਤੇ ਸਿੰਘ ਸਾਬਾ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਵੀ ਇਹਦੇ ਉੱਤੇ ਵੱਖ-ਵੱਖ ਜਥੇਬੰਦੀਆਂ ਸਾਧ ਕੇ ਇਹਨਾਂ ਨੂੰ ਸੁਚੇਤ ਕਰੋ ਕਿਉਂਕਿ ਰੋਜ਼ ਦੀ ਇੱਕ ਗੱਲ ਹੋ ਗਈ ਆ ਉਹ ਤੋਂ ਇਲਾਵਾ ਜਿਹੜਾ ਆ ਪਿਛਲੇ ਦਿਨੀ ਇੱਕ ਮੈਂਬਰ ਪਾਰਲੀਮੈਂਟ ਕਗਨਾ ਕੰਗਨਾ ਰਣੌਤ ਬਣ ਕੇ ਗਈ ਉਹਦਾ ਜੋ ਚੰਡੀਗੜ੍ਹ 에어ਪੋਰਟ ਦੇ ਉੱਤੇ ਉਹ ਵਿਵਾਦ ਹੋਇਆ ਔਰ ਉਸ ਵਿਵਾਦ ਦੇ ਸਿੱਟੇ ਕੀ ਨਿਕਲੇ ਕਿ ਇੱਕ ਤਾਂ ਉਹਨੇ ਬੜੀ ਵੱਡੀ ਬੋਲਦੀ ਨੇ ਉਹ ਗੱਲ ਕਹੀ ਕਿ ਜਿਹੜੇ ਪੰਜਾਬ ਦੇ ਸਿੱਖ ਆ ਸਾਰੇ ਇਹਨਾਂ ਨੂੰ ਕਰਨਾਤਮਕ ਤੌਰ ਦੇ ਉੱਤੇ ਸਾਰਿਆਂ ਦੇ ਉਹਨੇ ਉਹ ਤੇ ਕਮੈਂਟ ਕੀਤਾ ਜਿਹੜਾ ਉਹਦੇ ਤੇ ਪਰਚਾ ਦਰਜ ਹੋਣਾ ਬਣਦਾ ਦੂਸਰਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਮੈਂ ਸਮਝਦਾ ਪੰਜਾਬੀਆਂ ਨੂੰ ਤਾਂ ਕੋਈ ਫਰਕ ਨਹੀਂ ਪਿਆ ਕਿੰਨੇ ਕੁ ਟੂਰਿਸਟ ਉੱਥੇ ਜਾਂਦੇ ਆ ਤੇ ਉੱਥੇ ਉਹ ਜਿਹੜਾ ਇੱਕ ਸਾਡੇ ਵੀਰ ਗਿਆ ਭਾਵੇਂ ਉਹ ਕਿਸੇ ਤਾਰੀ ਨਹੀਂ ਸੀ ਉਹਦੀ ਵਾਈਫ ਨਾਲ ਸੀ ਜਿਹੜੀ ਵਿਦੇਸ਼ ਚੋਂ ਆਈ ਹੋਈ ਸੀ ਉਹਨਾਂ ਬੁਰੀ ਤਰ੍ਹਾਂ ਜਿਹੜਾ ਆ ਫਟੜ ਕੀਤਾ ਗਿਆ ਤੇ ਮੈਂ ਸਮਝਦਾ ਵੀ ਇਹ ਕਾਨੂੰਨ ਆ ਕਿਹੜਾ ਆਜਾਤ ਦਿੰਦਾ ਵੀ ਜੇ ਕਿਸੇ ਨੇ ਕੋਈ ਕੀਤਾ ਵੀ ਆ ਕੋਈ ਤੇ ਉਹ ਦੂਸਰੇ ਜਿਹੜੇ ਆ ਉਹਦਾ ਕਿਉਂ ਰਜਟ ਭੁਗਤਣ ਪਹਿਲਾਂ ਤਾਂ ਬੜੀ-ਬੜੀ ਜਿਆਦਤੀ ਆ ਜੇ ਉਹ ਬੇਟੀ ਕੁਲਵਿੰਦਰ ਨੇ ਕੋਈ ਗੱਲ ਕੀਤੀ ਸੀ ਉਹਦੇ ਦਾ ਪਰਚਾ ਲਾਰਜ ਹੋ ਗਿਆ ਤੇ ਉਹਦੀ ਬਦਲੀ ਵੀ ਬੰਗਲੌਰ ਦੀ ਕਰਤੀ ਤੇ ਜਿਹੜੀ ਬਤੌਰ ਮੈਂਬਰ ਪਾਰਲੀਮੈਂਟ ਜਾਣਦੀ ਆ ਉਹ ਸਿੱਖਾਂ ਤੇ ਤੰਜ ਕੱਸੇ ਤੇ ਆਪਾਂ ਉਹਨੂੰ ਕੁਛ ਨਾ ਕਹੀਏ ਔਰ ਰਾਦਰ ਮਤਲਬ ਸਕਿਉਰਟੀ ਪ੍ਰੋਵਾਈਡ ਕਰਕੇ ਇੱਕ ਸ਼ਾਇਦ ਪਈ ਇਹਨੂੰ ਮੈਟਲ ਦਿੱਤਾ ਜਾ ਰਿਹਾ ਮੈਂ ਸਮਝਦਾ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਹੀ ਵਿਤਕਰਾ ਕੀਤਾ ਜਾ ਰਿਹਾ ਔਰ ਇਹ ਹੌਲੀ ਹੌਲੀ ਘੜਾ ਭਰਦਾ ਜਾ ਰਿਹਾ ਤੇ ਇਹ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਮਾਜਲ ਸਰਕਾਰ ਜਿਹੜੀ ਉਹ ਸੁਚੇਤ ਹੋਵੇ ਫੇ ਸਾਨੂੰ ਤਾਂ ਫਰਕ ਨਹੀਂ ਪੈਣਾ ਟੂਰਿਸਟ ਜਿਹੜੇ ਆਤ ਕੀ ਦੇਖ ਲਾ ਉਹ ਕਿੰਨੇ ਕ ਘਟ ਗਏ ਉਹ ਸਾਰੇ ਉਧਰ ਜੰਮੂ ਕਸ਼ਮੀਰ ਵੱਲੋਂ ਦੌੜ ਗਏ ਤੀਸਰਾ ਜਿਹੜਾ ਸਗਾ ਉਹ ਸਿਗਾ ਜਿਹੜਾ ਇੱਥੇ ਜੋਗਾ ਕਰਨ ਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਬਹੁਤ ਸਾਰਿਆਂ ਪੱਖਾਂ ਤੋਂ ਲੋਕਾਂ ਨੇ ਰਾਇਆਂ ਵੀ ਦਿੱਤੀਆਂ ਉਹਦੇ ਵੱਲੋਂ ਵੀ ਲਿਖ ਕੇ ਆਇਆ ਪਰ ਮੈਂ ਅਕਸਰ ਹੀ ਕਿਉਂਕਿ ਮੈਂ ਬਹੁਤ ਇਹਦੀ ਡੰਗਾਈ 'ਚ ਆਪਣੇ ਵਿਚਾਰ ਪਹਿਲਾਂ ਵੀ ਦੇ ਚੁੱਕਾ ਪਰ ਅੱਜ ਐਗਜ਼ੈਕਟਿਵ ਦੀ ਮੀਟਿੰਗ ਸੀ ਇਹਨੂੰ ਬੜੇ ਸਖਤ ਲਾਬਜਾਂ ਦੇ ਵਿੱਚ ਇਹਨੂੰ ਕੰਡੈਮਨ ਕੀਤਾ ਇਹਨੂੰ ਤਾੜਨਾ ਕੀਤੀ ਗਈ ਕਿ ਰਹਿਤ ਮਰਿਆਦਾ ਦੇ ਪੱਖ ਤੋਂ ਇੱਕ ਇਸ ਧਾਰਮਿਕ ਸਥਾਨ ਦਾ ਤੇ ਹਰ ਇੱਕ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਹੁੰਦੀ ਹੈ ਤੇ ਉਹ ਮਰਿਆਦਾ ਨੂੰ ਭੰਗ ਕਰਨ ਦਾ ਯਤਨ ਕੀਤਾ ਗਿਆ ਉਹ ਜਾਣ ਬੁੱਝ ਕੇ ਕੀਤਾ ਗਿਆ ਫਿਰ ਕਿਉਂਕਿ ਬੇਟੀ ਕਰਕੇ ਉਹਨਾਂ ਵੱਲੋਂ ਆਇਆ ਵੀ ਸਾਨੂੰ ਮਾਫੀ ਦਿੱਤੀ ਜਾਵੇ ਮੈਂ ਸਮਝਦਾ ਕਿ ਚਲੋ ਮਾਫੀਆਂ ਦਾ ਬੜਬੜੇ ਸਿੱਖ ਧਰਮ ਦਾ ਬਹੁਤ ਵਿਛਾਲਿਆ ਪਰ ਜੇ ਆਪਾਂ ਇਦਾਂ ਦੀਆਂ ਗੱਲਾਂ ਕਰ-ਕਰ ਕੇ ਕਰ-ਕਰ ਕੇ ਜੇ ਇਹਨਾਂ ਸਿੱਖ ਤੇ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲਿਆਂ ਦੇ ਮਨਾਂ ਦੇ ਵਿੱਚ ਇੱਕ ਫੇਰ ਵੱਡਾ ਵਿਵਾਦ ਇੱਕ ਗੁੱਸਾ ਵੀ ਉੱਠਦਾ ਕਿ ਜਾਣ ਬੁੱਝ ਕੇ ਜਿਹੜੀ ਕੋਈ ਕਾਰਵਾਈ ਕਰਦਾ ਉਹ ਫੇਰ ਵਾਛਣ ਯੋਗ ਨਹੀਂ ਹੁੰਦੀ ਸੋ ਐਗਜ਼ੈਕਟਿਵ ਕਮੇਟੀ ਇਹ ਸਮੁੱਚੇ ਤੌਰ ਤੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਜਿਉ ਆਹ ਕਹਿੰਦੀ ਆ ਜਿਹੜੇ ਇੱਥੇ ਆਉਂਦੇ ਆ ਉਹਨਾਂ ਨੂੰ ਅਸੀਂ ਬੋਰਡ ਵੀ ਲਾਏ ਆ ਕੁਝ ਉਥੇ ਸਾਡੇ ਸਪੀਕਰਾਂ ਦੇ ਮੁੰਡੇ ਬੋਲਦੇ ਵੀ ਆ ਜੀ ਆਇਆਂ ਨੂੰ ਪਰ ਇਸ ਸਥਾਨ ਦਾ ਤੇ ਹਰ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਆ ਉਹ ਮਰਿਆਦਾ ਨੂੰ ਭੰਗ ਨਾ ਕਰੋ ਕਿਉਂਕਿ ਸਾਡਾ ਵੀ ਚਿੱਤ ਨਹੀਂ ਕਰਦਾ ਫੇਰ ਵੀ ਕਿਸੇ ਨੂੰ ਕੋਈ ਸਜ਼ਾ ਦਿੱਤੀ ਜਾਵੇ ਪਰ ਜਿਹੜੇ ਮੋਬਾਈਲ ਵਰਤੋਂ ਕਰਦੇ ਆ ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਸਿੰਘ ਸਾਹਿਬ ਨੇ ਵੀ ਹੁਣ ਦਾ ਆਦੇਸ਼ ਕਰ ਦਿੱਤਾ ਕਿ ਚਾਹੇ ਕੋਈ ਬਾਲੀਵੁੱਡ ਆਵੇ ਹਾਲੀਵੁੱਡ ਆਵੇ ਉਹਨੂੰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜਾਵਗੀ ਤੇ ਮੈਂ ਸਾਚਕੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਸਾਡੇ ਮੈਨੇਜਰ ਸਾਹਿਬ ਨੂੰ ਵੀ ਇਹ ਹੁਕਮ ਕੀਤਾ ਕਿ ਮੋਬਾਈਲ ਲੈ ਕੇ ਜਾਣ ਸਿਰਫ ਫੋਟੋ ਖਿੱਚੀ ਜਾਵੇ ਉਦੋਂ ਜ਼ਿਆਦਾ ਉੱਥੇ ਕੈਮਰਾ ਘਮਾਉਣਾ ਉੱਥੇ ਜਾ ਕੇ ਦੂਸਰਿਆਂ ਨੂੰ ਫੇਰ ਪਰੇਸ਼ਾਨੀ ਕਰਨੀ ਇਹਨੂੰ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ ਉਦੋਂ ਇਲਾਵਾ ਜਿਹੜੇ ਸਾਡੇ ਦੋ ਅਸੀਂ ਪਿਛਲੇ ਸਾਲਾਂ ਚ ਇੱਕ ਨਿਸ਼ਚੇ ਅਕੈਡਮੀ ਦੇ ਤਹਿਤ ਜੁਪੀਐਸਸੀ ਲਈ ਉਹ ਚੰਡੀਗੜ੍ਹ ਸੈਕਟਰ 27 ਦੇ ਵਿੱਚ ਸਾਡਾ ਸਫਲ ਚੱਲ ਰਹੀ ਅਕੈਡਮੀ ਉਹਦੇ ਵਿੱਚ ਸਾਡਾ ਇੱਕ ਬੱਚਾ ਗੁਰਜੋਤ ਸਿੰਘ ਉਹਨੇ ਪ੍ਰੀਲਿਮਰੀ ਟੈਸਟ ਵੀ ਆਈਐਸ ਦਾ ਸਾਡਾ ਪਹਿਲਾ ਸਿੱਖ ਬੱਚਾ ਸਾਫ ਸੂਰਤ ਜਿਹਨੇ ਉਹ ਟੈਸਟ ਵੀ ਵਲੇਮਰੀ ਜਿਹੜਾ ਕਲੀਅਰ ਕੀਤਾ ਉਹਨੂੰ ਬੱਚੇ ਨੂੰ ਵਧਾਈ ਉਹਦੇ ਪਰਿਵਾਰ ਨੂੰ ਵੀ ਵਧਾਈ ਆ ਤੇ ਪਿਛਲੇ ਬੱਚੇ ਸਾਡੇ ਜਿਹੜੇ ਉੱਥੇ ਆਲਰੇਡੀ ਚੱਲ ਰਹੇ ਆ ਤੇ 25 ਬੱਚੇ ਐਤਕੀ ਨਵੇਂ ਟੈਸਟ ਲੈ ਕੇ ਉਹਨਾਂ ਦਾ ਵੀ ਨਵਾਂ ਬੈਚ ਜਿਹੜਾ ਸ਼ੁਰੂ ਕੀਤਾ ਗਿਆ ਉਹ ਤੋਂ ਇਲਾਵਾ ਸਿੱਖ ਬੱਚੇ ਬੱਚੀਆਂ ਜਿਹੜੇ ਜੁਡੀਸ਼ੀਅਲ ਵਿੱਚ ਆਉਣ ਉਹ ਪੀਸੀਐਸ ਜੁਡੀਸ਼ਰੀ ਲਈ ਪਾਂਥਰ ਰਤਨ ਜ才ਦਾਰ ਗੁਰਚਾਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ 25 ਬੱਚਿਆਂ ਦੀ ਚੋਣ ਕੀਤੀ ਗਈ ਹੈ ਜਿਹੜੀ 13 ਜੁਲਾਈ ਨੂੰ ਅਸੀਂ ਉੱਥੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਗੁਰੂ ਚਰਨਾ ਚਰਦਾਸ ਕਰਕੇ ਉਹਦੀ ਸ਼ੁਰੂਆਤ ਵੀ ਕਰ ਰਹੇ ਹਾਂ ਉਹ ਦੋ ਅਕੈਡਮੀਆਂ ਸਾਡੀਆਂ ਜਿਹਦੇ ਵਿੱਚ ਦੋ ਸ਼ਰਤਾਂ ਬੇ ਬੱਚਾ ਸਿੱਖ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ ਉਹਦੇ ਕੋਲੋਂ ਕੋਈ ਪੈਸਾ ਨਹੀਂ ਚਾਰਜ ਕੀਤਾ ਜਾਊਗਾ ਨਾ ਰਹਿائش ਦਾ ਨਾ ਉਹਦੇ ਖਾਣੇ ਲੰਗਰ ਦਾ ਤੇ ਨਾ ਉਹਦੀ ਕੋਈ ਫੀਸ ਹੋਊਗੀ ਤੇ ਜਿਹੜੀ ਸਾਡੇ ਚੰਡੀਗੜ੍ਹ ਸਾਡੀ ਚੱਲਦੀ ਅਕੈਡਮੀ ਉਹਦੇ ਅਸੀਂ ਰੈਨਾਉਂਡ ਜਿਹੜੇ ਹੈਗੇ ਆ ਵੱਡੀਆਂ ਅਕੈਡਮੀਆਂ ਨੂੰ ਪੜਾਉਂਦੇ ਆ ਟੀਚਰ ਸਹਿਬਾਨ ਉਹ ਅਸੀਂ ਹਾਇਰ ਕੀਤੇ ਹੋਆ ਇਹ ਬੜੀ ਲੰਮੇ ਸਮੇਂ ਦੀ ਮੰਗ ਸੀ ਤੇ ਅਸੀਂ ਪੀਸੀਆ ਜੁਡੀਸ਼ਰੀ ਦਾ ਵੀ ਇਸ ਸਾਲ ਕੋਰਸ ਜਿਹੜਾ ਸ਼ੁਰੂ ਕਰ ਦਿੱਤਾਗੇ ਉਹ ਤੋਂ ਇਲਾਵਾ ਪਿਛਲੇ ਦਿਨੀ ਸਾਡੇ ਰੁਜ਼ਗਾਰ ਮੇਲਾ ਸੈਕਟਰ 27 ਕਲਗੀਦਰਨਵਾਸ ਵਿਖੇ ਉਹ ਵੱਖ-ਵੱਖ ਕੰਪਨੀਆਂ ਉੱਥੇ ਸੱਦੀਆਂ ਸੀ ਤੇ ਜਿਹਦੇ ਵਿੱਚ ਮੈਨੂੰ ਖੁਸ਼ੀ ਆ ਲਗਭਗ 2300 ਬੱਚੇ ਸਾਡੇ ਉਹਨਾਂ ਦੀਆਂ ਪਲੇਸਮੈਂਟਾਂ ਵੀ ਉੱਥੇ ਹੋ ਗਈਆਂ 600 ਬੱਚਾ ਟੋਟਲ ਆਇਆ ਸੀ ਸੋ 250 ਬੱਚਾ ਜਿਹੜਾ ਉਹਨਾਂ ਦੇ ਵਿੱਚੋਂ ਉਹ ਸਿਲੈਕਟ ਹੋਇਆ ਤੇ ਉਹ ਜਿਹੜੀਆਂ ਰਹਿ ਗਈਆਂ ਸੀ ਕੰਪਨੀਆਂ ਉਹਨਾਂ ਨੇ ਵੀ ਐਤਕੀ ਸਾਨੂੰ ਆਫਰ ਕੀਤੀ ਆ ਕਿ ਅਗਾਂ ਵੀ ਤੁਸੀਂ ਜਿਹਲੇ ਕੋਈ ਇਦਾਂ ਦਾ ਮੇਲਾ ਲਾਓ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਨੂੰ ਜ਼ਰੂਰ ਚੇਤੇ ਕਰ ਲਿਓ ਉਹ ਤੋਂ ਲਾਵੇ ਇੱਕ ਜਿਹੜੀ ਬਹੁਤ ਇੰਪੋਰਟੈਂਟ ਗੱਲ ਸੀ ਕਿ ਸਾਡਾ ਬਰਨਾਲਾ ਗੁਰਦੁਆਰਾ ਸਾਹਿਬ ਦਾ ਇੱਕ ਲਿਟੀਗੇਸ਼ਨ ਲੰਮੇ ਸਮੇਂ ਦੀ ਪੈਂਡਿੰਗ ਸੀ ਉਹ ਸਾਡਾ ਇੱਕ ਪੰਥ ਦੀ ਸਰਕਾਰ ਦਾ ਜਥੇਬੰਦੀ ਆ ਉਹ ਨਿਰਮਲੇ ਪੰਥ ਨਾਲ ਸਾਡਾ ਲਿਟੀਗੇਸ਼ਨ ਚੱਲਦੀ ਸੀ ਉਹ ਬੈਠ ਕੇ ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ ਫੈਸਲਾ ਨਹੀਂ ਹੋਇਆ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਸੀ ਉਹ ਵੀ ਸਾਰਾ ਸੌਟ ਆਊਟ ਕੀਤਾ ਗਿਆ ਤੇ ਬੈਠ ਕੇ ਜੇ ਆਪਣੇ ਕੰਪਰੋਮਾਈਜ਼ ਤਹਿਤ ਇਹ ਫੈਸਲਾ ਹੋਇਆ ਸੀ ਉਸ ਤਹਿਤ ਤਾਹੋਂ-ਥਾਹੀਂ ਆਪਣੇ ਕਾਬਜ ਵੀ ਦੋ ਈ ਤਰ੍ਹਾਂ ਹੋ ਗਈਆਂ ਪਰ ਜਿਦਾਂ ਮਾਲੋ ਸੁਖਾਉਂਦਾ ਨਹੀਂਗਾ ਇੱਕ ਸਰਦਾਰ ਪਿਆਰਾ ਸਿੰਘ ਆ ਬਰਨਾਲੇ ਤੋਂ ਜਿਹੜਾ ਸਰਕਾਰ ਦਾ ਚੱਕਿਆ ਆ ਔਰ ਮੈਂ ਸਰਕਾਰ ਨੂੰ ਵੀ ਮਹਿੰਤੀ ਕਰਨੀ ਚਾਹੁੰਨਾ ਕਿ ਤੁਸੀਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲਿਆਂ ਵਿੱਚ ਦਖਲਅੰਦਾਜ਼ੀ ਨਾ ਕਰੋ ਕਿਉਂਕਿ ਉਹ ਆਪਣੇ ਆਪ ਨੂੰ ਨਿਰਮਲਿਆਂ ਦਾ ਮਹੰਤ ਕਲੇਮ ਕਰਦਾ ਤੇ ਸਾਨੂੰ ਕੋਈ ਨਹੀਂ ਆਪਣਾ ਉਹ ਕਰੇ ਜਿੱਥੇ ਮਰਜ਼ੀ ਜਾ ਕੇ ਪਰ ਸਾਡਾ ਜਿਹੜਾ ਲੀਗਲ ਤੌਰ ਦੇ ਉੱਤੇ ਸੁਪਰੀਮ ਕੋਰਟ ਤੱਕ ਲਿਟੀਗੇਸ਼ਨ ਚੱਲੀ ਆ ਉਹ ਸਾਡੀ ਚੱਲੀ ਭਾਈ ਸਰਜੀਤ ਸਿੰਘ ਦੇ ਨਾਲ ਤੇ ਸਰਜੀਤ ਸਿੰਘ ਇੰਡੀਵਿਜੂਅਲ ਕਪੈਸਿਟੀ 'ਚ ਨਹੀਂਗਾ ਜਾਂ ਪਰਸਨਲ ਕੰਪੈਸਟ ਕਪੈਸਿਟੀ ਦੇ ਵਿੱਚ ਨਹੀਂਗਾ ਉਹ ਉਹ ਐਜ ਮਹੰਤ ਆਫ ਦਾ ਨਿਰਮਲਾ ਪੰਥ ਜਿਹੜਾ ਆ ਉਹ ਸੀਗਾ ਤੇ ਨਿਰਮਲੇ ਪੰਥ ਨੇ ਸਮੁੱਚੇ ਤੌਰ ਤੇ ਉਸ ਮੰਡਲ ਨੇ ਪ੍ਰਧਾਨ ਨੇ ਜਨਨਤ ਕਤਰ ਸਹਿਬਾਨ ਸਾਰੇ ਮੈਂਬਰਾਂ ਨੇ ਬੈਠ ਕੇ ਉਹ ਸਾਰਾ ਸਮਝੌਤਾ ਕੀਤਾ ਤੇ ਸਰਕਾਰ ਦੀ ਆੜ ਥੱਲੇ ਉਹ ਪਿਆਰਾ ਸਿੰਘ ਜਿਹੜਾ ਉਹ ਪਰੇਸ਼ਾਨੀ ਕਰ ਰਿਹਾ ਨਜਾਇਜ਼ ਤੇ ਸਾਡੇ ਜਿਹੜੇ ਪ੍ਰਬੰਧਕ ਕਰਤਾ ਮੈਨੇਜਰ ਸਹਿਬਾਨ ਉਹਨਾਂ ਦੇ ਵੀ ਪਿੱਛੇ ਉਹ ਹੱਥ ਧੋ ਕੇ ਪਿਆ ਆ ਤੇ ਮੈਂ ਸਮਝਦਾ ਭਈ ਇਹ ਧਮਕੀਆਂ ਦਿੰਦੇ ਆ ਤੇ ਇਹਦੇ ਪਿੱਛੇ ਤੁਹਾਡੇ ਦਾ ਪੋਲੀਟਿਕਲ ਐਂਡ ਹੋ ਸਕਦੇ ਉਹ ਤਾਂ ਵਿਚਾਰਾ ਮੁਲਾਜ਼ਮ ਆ ਤੇ ਜੇ ਖੁਦਾਂ ਨਾ ਖਾਸਤਾ ਉਹਨੂੰ ਕੋਈ ਨੁਕਸਾਨ ਪਹੁੰਚਦਾ ਤੇ ਮੈਂ ਸਮਝਦਾ ਉਹਦੇ ਵਿੱਚ ਫਿਰ ਇਹ ਮਹਾਂਤ ਸਿੱਧਾ ਜ਼ਿੰਮੇਵਾਰ ਹੋਊਗਾ ਸੋ ਇਹ ਵੀ ਅੱਜ ਦਾ ਮੁੱਦਾ ਜਿਹੜਾ ਸਿਗਾ ਸਾਡਾ ਅਹਿਮ ਸਿਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਇੱਕ ਜਿਹੜੀ ਵੱਡੀ ਹੋਰ ਜਿਹੜੀ ਸਾਡੇ ਵਿੱਚ ਉਹ ਸੀ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਕਿਉਂਕਿ ਪਾਰਲੀਮੈਂਟ ਦੇ ਵਿੱਚ ਇਹ ਧਰਮ ਦੀਆਂ ਗੱਲਾਂ ਚੱਲੀਆਂ ਸਿੱਖ ਧਰਮ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਸਿੱਖ ਪੰਥ ਦੇ ਬਾਣੀ ਉਹਨਾਂ ਨੇ ਸਤਗੁਰ ਜੀ ਨੇ ਇੱਕ ਨਿੱਗਰ ਪੜਣਾ ਗੁਰ ਸ਼ਬਦ ਦੀਆਂ ਪਾਈਆਂ ਉਹਨਾਂ ਨੇ ਮੁੰਡੋਂ ਹੀ ਆ ਧੂੜੀਆਂ ਦਫਾਉਣੇ ਜਾਂ ਇੱਕ ਆਪਣਾ ਧਿਆਨ ਲਾ ਕੇ ਬਹਿਣਾ ਕਰਮ ਕਾਂਡ ਸਾਰਿਆਂ ਨੂੰ ਨਿੰਦਾ ਕੀਤੀ ਜਿਹੜੇ ਵੱਖ-ਵੱਖ ਸੈਕਟਰਾਂ 'ਚ ਵੰਡੇ ਹੋ ਸੀ ਜਾਤ-ਪਾਤ ਊਚ-ਨੀਚ ਉਹਨਾਂ ਸਾਰਿਆਂ ਨੂੰ ਇੱਕ ਸਮਤਲ ਤੇ ਲਿਆਂਦਾ ਤੇ ਪਿਛਲੇ ਦਿਨੀ ਆ ਮੇਰੇ ਕੋ ਇੱਕ ਫੋਟੋ ਵੀ ਆਪਣੇ ਵਾਇਰਲ ਹੋਈ ਆ ਜਿਹੜੀ ਰਾਹੁਲ ਗਾਂਧੀ ਸਾਹਿਬ ਨੇ ਉਥੇ ਇੱਕ ਆਵਿਆ ਮੁਦਿਆ ਆਵਿਆ ਮੋਦਰਾ ਦੀ ਫੋਟੋ ਸਤਗੁਰਜੀ ਦਾ ਕਿਉਂਕਿ ਐਵੇਂ ਹੱਥ ਹੁੰਦਾ ਉਹਨੂੰ ਇਹ ਦਰਸਾਇਆ ਕਿ ਇਹ ਵੀ ਉਹ ਆਵਿਆ ਆਵਿਆ ਮੋਦਰਾ ਆ ਇਹਦਾ ਬਿਲਕੁਲ ਸਿੱਖ ਪੰਥ ਨਾਲ ਕੋਈ ਸਬੰਧ ਨਹੀਂ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਜਿਹੜੀ ਫਲਸਫਾ ਆ ਉਹ ਇੱਕ ਓਹੰਕਾਰ ਦਾ ਫਲਸਫਾ ਆ ਉਹਦੇ ਵਿੱਚ ਸਤਗੁਰ ਜੀ ਨੇ ਨੀਮਿਆਂ ਨੂੰ ਉੱਚੇ ਕੀਤਾ ਗਰੀਬਾਂ ਨੂੰ ਉਹਨਾਂ ਨੂੰ ਉਹ ਰਤਵਾ ਬਖਸ਼ਿਸ਼ ਕੀਤਾ ਜਿਹੜਾ ਸਮਾਜ ਦੇ ਵਿੱਚ ਕਿਸੇ ਵੇਲੇ ਘਿਰਨਾ ਕੀਤੀ ਜਾਂਦੀ ਸੀ ਸੋ ਅੱਜ ਦੀ ਇਹ ਜਿਹੜੀ ਸਾਡੀ ਅੰਤਰ ਕਮੇਟੀ ਹੈ ਜੀ ਇਹ ਵੀ ਮਤਾ ਪਾਸ ਕੀਤਾ ਕਿ ਸੰਸਦ ਅੰਦਰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਅਤੇ ਉਹਨਾਂ ਦੀ ਤਸਵੀਰ ਨੂੰ ਆਧਾਰ ਬਣਾ ਕੇ ਕੀਤੀਆਂ ਟਿੱਪਣੀਆਂ ਦਾ ਨੋਟਸ ਲੈਂਦੇ ਹਾਂ ਸਪੱਸ਼ਟ ਕਰਦੀ ਹੈ ਕਿ ਗੁਰੂ ਸਾਹਿਬਾਨ ਦੀ ਪਾਵਨ ਗੁਰਬਾਣੀ ਤੇ ਸੁਖਿਆਮਾਂ ਨੂੰ ਸਿਆਸੀ ਬੈਂਸ ਦਾ ਹਿੱਸਾ ਨਹੀਂ ਬਣਾਉਣਾ ਚਾਹੀਦਾ ਅਕਸਰ ਸਿਆਸੀ ਲੋਕ ਅਜਿਹਾ ਕਰਨ ਨਾਲ ਗੁਰੂ ਸਾਹਿਬਾਨ ਦੇ ਮੌਲਕ ਸਿਧਾਂਤਾਂ ਤੇ ਪਾਵਨ ਗੁਰਬਾਣੀ ਦੇ ਅਰਥਾਂ ਦੀ ਵਿਆਖਿਆ ਗਲਤ ਕੀਤੀ ਜਾਂਦੀ ਆ ਤੇ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕੇ ਆਗਾ ਤਾਂ ਇਹੋ ਜਿਹੀ ਕੋਈ ਕੋਰ ਬਿਆਦਬੀ ਕਿਸੇ ਮੈਂਬਰ ਨੂੰ ਵੀ ਕਰਨ ਦੀ ਯਾਤਨਾ ਦਿੱਤੀ ਜਾਵੇ ਇਹ ਅਵਿਆ ਮੁੰਦਰਾ ਤੇ ਦੂਜਾਂ ਇਹਦੇ ਨਾਲ ਜਾਂ ਆਸਣ ਕਰਨ ਦਾ ਇਉਂ ਦਾ ਸਤਗੁਰੂ ਜੀ ਦਾ ਕੋਈ ਸਿਧਾਂਤ ਨਹੀਂ ਸਤਗੁਰੂ ਜੀ ਦਾ ਪਵਿੱਤਰ ਸਿਧਾਂਤ ਉਹ ਜਿਹੜਾ ਇੱਥੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਹੈ ਇੱਥੇ ਕੀ ਆ ਕਿ ਇੱਥੇ ਜਿਹੜੇ ਕੋਈ ਆਉਂਦਾ ਉਹਨੂੰ ਇਹ ਇਥੋਂ ਦੀ ਰਹਿਤ ਤਾਂ ਦੱਸੀ ਜਾਂਦੀ ਆ ਪਰ ਕੌਣ ਅੰਦਰ ਆਉਂਦਾ ਕਿਸੇ ਨੂੰ ਨਹੀਂ ਕਿਹਾ ਜਾਂਦਾ ਕੌਣ ਇਸ਼ਨਾਨ ਕਰਦਾ ਪਵਿੱਤਰ ਸਰੋਵਰ ਦੇ ਵਿੱਚ ਉੱਭੀ ਲਾਉਂਦਾ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਉਹ ਦਾਰਸ਼ਨਿਕ ਦਿਉੜੀ ਥਾਰੀ ਜਾ ਕੇ ਨਮਸਕਾਰ ਕਰਦਾ ਕੋਈ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਉਹ ਆ ਕੇ ਬਾਹਰ ਪ੍ਰਕਰਮਾਂ ਦੇ ਵਿੱਚ ਕੀਰਤਨ ਸਰਬਨ ਕਰਦਾ ਕੋਈ ਨਹੀਂ ਪੁੱਛਦਾ ਤੇਰੀ ਜਾਤ ਕੌਣ ਆ ਪਾਤ ਕੌਣ ਆ ਉਹਨੂੰ ਦੇਗ ਪਵਿੱਤਰ ਦੇ ਵਿੱਚ ਕੋਈ ਬਿਤਕਰਾ ਨਹੀਂ ਲੰਗਰ ਦੇ ਵਿੱਚ ਕੋਈ ਬਿਤਕਰਾ ਨਹੀਂ ਰਹਿਤਾਂ ਚ ਕੋਈ ਬਿਤਕਰਾ ਨਹੀਂ ਔਰ ਸਮੁੱਚੇ ਪ੍ਰਬੰਧ ਦੇ ਤੌਰ ਦੇ ਉੱਤੇ ਅਸੀਂ ਇੱਥੇ ਇਨਫੋਰਮੇਸ਼ਨ ਸੈਂਟਰ ਵੀ ਬਣਾਏ ਜਿਹੜੇ ਉਹਨਾਂ ਦੇ ਸਹਿਯਤਾ ਕਰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਜਿਹੜਾ ਫਲਸਫਾ ਇਹ ਸਰਬੱਤ ਦਾ ਭਲਾ ਤੇ ਮਨੁੱਖਤਾ ਨੂੰ ਸਮਰਪਿਤ ਆ। ਇਹ ਸਮੁੱਚੀ ਮੈਂ ਬਾਰ-ਬਾਰ ਤਾਂ ਕਹਿ ਰਿਹਾ ਸੀ ਇਹਦੇ ਵਿੱਚ ਵਰਨਵਾਦ ਕੋਈ ਨਹੀਂਗਾ। ਇਹਦੇ ਵਿੱਚ ਹੋਰ ਕੋਈ ਸਿਸਟਮ ਨਹੀਂਗਾ। ਇਹ 'ਚ ਜਾਤ-ਪਾਤ ਕੋਈ ਨਹੀਂਗੀ। ਪਰ ਇਹਨੂੰ ਆਪਾਂ ਇਵੇਂ ਦੂਸਰਿਆਂ ਦੇ ਨਾਲ ਰਲਾ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਪਚੇ ਨਹੀਂ ਉਹ ਕਾਰਵਾਈ ਪਾਈ ਆ ਉਹ ਬਿਲਕੁਲ ਗਲਤ ਆ ਤੇ ਅਸੀਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਇਨ ਫਿਊਚਰ ਇਹੋ ਜਿਹਾ ਬਲਾਰੇ ਜਾਂ ਇਹੋ ਜਿਹਾ ਮੈਂਬਰ ਪਾਰਲੀਮੈਂਟ ਆ ਰਾਹੁਲ ਗਾਂਧੀ ਵਰਗੇ ਉਹਨਾਂ ਨੂੰ ਬਿਲਕੁਲ ਇਜਾਜ਼ਤ ਨਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਦੇ ਕੋ ਬੈਂਤੀ ਇਹ ਆ ਲੀਗਲ ਬੈਟਲ ਦਾ ਹਰਕ ਨੂੰ ਲੜਨ ਦੀ ਜੇ ਕਿਸੇ ਤੇ ਪਰਚਾ ਦਰਜ ਹੋ ਜਾਂਦਾ ਅਧਿਕਾਰ ਆ ਹੁਣ ਉਹਨਾਂ ਨੇ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਮੈਨੂੰ ਲਿਖੀ ਆ ਕਿਉਂਕਿ ਉਹ ਸਿੱਖ ਨਹੀਂ ਅਕਾਲ ਤਖਤ ਤੇ ਸੱਦੀ ਨਹੀਂ ਜਾ ਸਕਦੇ ਅਸੀਂ ਕੋਈ ਇੰਨੇ ਜਾਹਰ ਜਾਬਰ ਵੀ ਨਹੀਂ ਗਏ ਵੀ ਆਪਣਾ ਇਸਤਰੀ ਜਾਤੀ ਦੇ ਕੋ ਤਸ਼ੱਦਦ ਕਰੀਆ ਜਾਂ ਜਿਸਤਰੀ ਜਾਤੀ ਨੂੰ ਅਸੀਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਪਰ ਮੈਂ ਪਹਿਲਾਂ ਵੀ ਬੋਲਦੇ ਨੇ ਕਿਹਾ ਕੇ ਜਾਣ ਦੇ ਵਿੱਚ ਜਿਹੜੀ ਉਹ ਨਹੀਂ ਗਲਤੀ ਅਣਜਾਣੇ ਦੀ ਮਾਫੀ ਕੀਤੀ ਜਾ ਸਕਦੀ ਆ ਤੇ ਜੇਲੇ ਜਾਣ ਕੇ ਤੁਸੀਂ ਕਰੋ ਵੀ ਕੀ ਆ ਵੀ ਉਹ ਜਦਨ ਆਈ ਕਿੰਨੀ ਸੰਗਤ ਸੀ ਦੇਖਿਆ ਕੋਈ ਯੋਗਾ ਇੱਥੇ ਕਰਦਾ ਇੱਥੇ ਦੀ ਇੱਕ ਪਰੰਪਰਾ ਆ ਸੋ ਮੇਰਾ ਖਿਆਲ ਤੋਂ ਭਾਪ ਵੀ ਅਸੀਂ ਤਾਂ ਕੋਈ ਇਦਾਂ ਦੇ ਨਹੀਂ ਗਏ ਪਰ ਜੇ ਉਹਨੇ ਕਾਨੂੰਨੀ ਚਾਰਾ ਜੋਰੀ ਕਰਨੀ ਉਹਦਾ ਹੱਕ ਮੰਨਦਾ ਕਰਿਓ ਤਾਂ ਚਾਹੁੰਦੇ ਆ ਮਾਲਾ ਰਹੀ ਆ ਕਿ ਬਾਹਰ ਪ੍ਰੋਪਰ ਤਾਂ ਲਿਖਿਆ ਨਹੀਂ ਹੋਇਆ ਕਿ ਕਿਹੜੇ ਕਿਹੜੇ ਸਬੰਧੀਆਂ ਜੀ ਯੋਗਾ ਨਹੀਂ ਕਰਨਾ ਤੇ ਉਹਦਾ ਬਾਹਰ ਕਿਤੇ ਲਿਖਿਆ ਕਿ ਦਰਵਾਜ਼ਾ ਦੇਖੋ ਇਹ ਬਿਲਕੁਲ ਗਲਤ ਗੱਲ ਆ ਇਹ ਨੇਮ ਐਕਸਕਿਊਜ਼ ਇੱਕ ਬਣਾਇਆ ਜਾ ਰਿਹਾ ਕਿਉਂਕਿ ਜਿਸ ਲਈ ਇੱਥੇ ਸਾਚਖੰਡ ਦੇ ਪੈਰ ਪਾਉਂਦਾ ਕੋਈ ਬੰਦਾ ਤੇ ਉਹ ਸਾਰਾ ਬਾਤਾਵਰਨ ਦੇਖ ਲੈਂਦਾ ਤੇ ਮੇਰਾ ਖਿਆਲ ਉਹਨੂੰ ਬਾਤਾਵਰਨ ਦਾ ਵੀ ਪਤਾ ਜਾਂ ਤਾਂ ਕੋ ਹੋਵੇ ਨਾ ਕੋਈ ਹੋਰ ਕਰਦਾ ਹੋਈ ਸੀ ਜਾਂ ਕੋਈ ਸੀ ਇਹ ਬਿਲਕੁਲ ਨੇਮ ਉਹਦਾ ਕਿਉਜਾ ਜਿਹੜਾ ਬਹਾਨਾ ਆ ਇਹ ਬਹਾਨਾ ਇੱਕ ਘੜਿਆ ਕਢਾਇਆ ਜਾਂ ਇਹ ਮੇਰਾ ਖਿਆਲ ਕਿਸੇ ਵੀ ਤਰ੍ਹਾਂ ਬਾਜ਼ਮ ਨਹੀਂ। ਕਮਲਪਾਲ ਸਿੰਘ ਜੀ ਜਿਹੜੇ ਕਿਹਾ ਜਾ ਰਿਹਾ ਕਿ ਜਿਹੜੀ ਇਹ ਮੌਤ ਨਹੀਂ ਹੈਗੀ। ਪਾਕਿਸਤਾਨ ਦਾ ਕਾਮ ਦੇਖੋ ਸਾਨੂੰ ਤਾਂ ਸਾਨੂੰ ਤਾਂ ਜਿਹੜੀ ਖਬਰ ਮਿਲੀ ਆ ਉਹ ਸੋਰਸ ਤੋਂ ਅਸੀਂ ਤਾਂ ਸਿਰਫ ਉਹਨਾਂ ਨੂੰ ਉਹਨਾਂ ਦੀ ਪਵਿੱਤਰ ਯਾਦ ਕਿਉਂਕਿ ਉਹਨੇ ਸਾਰਾ 40 ਸਾਲ ਦਾ ਪੰਥ ਸਿੱਖ ਪੰਥ ਦੀ ਨਿਕੇ ਲਾਇਆ ਇਸ ਕਰਕੇ ਉਹਨਾਂ ਦੇ ਕਾਲ ਚਲਾਣੇ ਤੇ ਦੁੱਖ ਦਾ ਵੀ ਪ੍ਰਗਟ ਕਰਦੇ ਤੇ ਉਹਨਾਂ ਨੂੰ ਆਪਣੀ ਸ਼ਰਧਾ ਦੇ ਬੋਲ ਵੀ ਦਿੱਤੇ। ਕਮਲਪਾਲ ਸਿੰਘ ਨੂੰ ਅੱਜ ਸਾਰਾ ਸਿੱਖ ਪੰਥ ਮਨ ਕਰ ਰਿਹਾ ਸੀਗਾ ਉਹਨਾਂ ਨੂੰ ਅੱਜ ਗੇਲ ਦਿੱਤੀ ਅੱਜ ਤਰਾ ਪਾਸੇ 800 ਤੋਂ ਪਾਸੇ ਪਰ ਸ਼ਰਤਾਂ ਬਹੁਤ ਜ਼ਿਆਦਾ ਲਗਾਈਆਂ ਗਈਆਂ ਨੇ ਜਿਹੜੀਆਂ ਅੱਜ ਤੱਕ ਅਜਿਕੇ ਸੱਦੇ ਨਹੀਂ ਲਗਾਈਆਂ ਗਈਆਂ ਦੇਖੋ ਮੈਂ ਤਾਂ ਅੱਗੇ ਆ ਪਹਿਲਾਂ ਵੀ ਤੁਹਾਡੇ ਕੋਲ ਅਰਜ ਕਰ ਚੁੱਕਾ ਹਾਂ ਕਿ ਜਿਹਲੇ ਸਿੱਖਾਂ ਦੀ ਵਾਰੀ ਆਉਂਦੀ ਉਹਲੇ ਸ਼ਾਇਦ ਸਾਡੇ ਲਈ ਕਾਨੂੰਨ ਵੱਖਰਾ ਬਣ ਜਾਂਦਾ ਉਹ ਭਾਈ ਅਮਰਤਪਾਲ ਜੇ ਚੁਣ ਕੇ 2 ਲੱਖ ਵੋਟਾਂ ਦੇ ਜਿੱਤ ਕੇ ਗਿਆ ਤੇ ਡੈਮੋਕਰੈਟਿਕ ਨਾਰਮ ਨਾ ਗਿਆ ਤੇ ਫਿਰ ਸ਼ਰਤਾਂ ਚਲੋ ਸਰਕਾਰ ਦੀ ਮਰਜ਼ੀ ਹੁੰਦੀ ਆ ਪਰ ਹੁਣ ਜਿਹੜੇ ਇੱਕ ਵਾਰੀ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਤਾਂ ਇਹਨੂੰ ਆਪਾਂ ਕਹਿ ਦਿੰਦੇ ਆ ਵੀ ਦੇਖਦੇ ਉਹ 540 ਦੇ ਵਿੱਚੋਂ ਇੱਕ ਆ ਸੋ ਉਦਾਂ ਸ਼ਰਤਾਂ ਕੋਟਾਂ ਵੱਲੋਂ ਲਾਉਣੀਆਂ ਕੋ ਵਕਰਾ ਹੁੰਦਾ ਕਿਉਂਕਿ ਕੋਰਟ ਤਾਂ ਸਿਰਫ ਡਾਇਰੈਕਸ਼ਨ ਦਿੰਦੀ ਆ ਸ਼ਰਤਾਂ ਸਰਕਾਰ ਲਾਉਂਦੀ ਆ ਤੇ ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆ ਵੀ ਜਿਹੜਾ ਮੁੜ ਕੇ ਐਨਐਫ ਲਾਇਆ ਉਹ ਵੀ ਗਲਤ ਲਾਇਆ ਕੋਈ ਹਧਾਰ ਨਹੀਂ ਸੀ ਬਣਦਾ ਤੇ ਫਿਰ ਇਸ ਕਰਕੇ ਜਿਵੇਂ ਦੀ ਬਾਕੀਆਂ ਨੂੰ ਟ੍ਰੀਟਮੈਂਟ ਕੀਤੀ ਜਾਂਦੀ ਓਵੇਂ ਦੀ ਟ੍ਰੀਟਮੈਂਟ ਸਿੱਖਾਂ ਨਾਲ ਵੀ ਕੀਤੀ ਜਾਇ ਕੀਤੀ ਜਾਣੀ ਚਾਹੀਦੀ ਭਾਰਤੀ ਅਸੀਂ 100 ਆਪਣੇ ਟਾਸਕ ਫੋਰਸ ਜਿਹੜੀ ਸੱਜਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਦੇ ਦਵਾਲੇ ਜਾਂ ਗੁਰਦੁਆਰਾ ਸਹਿਮਾਨਾ ਦੇ ਦਵਾਲੇ ਉਹ ਅਸੀਂ ਤੁਸੀਂ ਪੜਿਆ ਹੋਣਾ ਅਖਬਾਰਾਂ ਦੇ ਵਿੱਚ ਕੀਤੀ ਉਹਦੀ ਪ੍ਰੋਪਰ ਅਸੀਂ ਕੁਆਲੀਫਿਕੇਸ਼ਨ 10ਵੀਂ ਪਾਸ 10ਵੀਂ ਤੋਂ ਉੱਤੇ ਵਾਲਾ ਨਹੀਂ ਜੋ ਉਹਦੀ ਬਕਾਇਦਾ ਇੰਟਰਵਿਊ ਲੈ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਗਤੀ ਕਰਾਂਗੇ ਬਹੁਤ ਬਹੁਤ ਧੰਨਵਾਦ ਵਾਈ ਬੁੱਢੀ ਕਥਾ ਜੀ ਲਾਸਟ ਇਅਰ ਸਟਾਰਟੀਆਂ ਆ ਰਹੀਆਂ ਜੀ ਪਿਛਲੇ ਸਾਲ ਜਦੋਂ ਸਿੱਖ ਸੰਗਤ ਨੇ ਜਾਂ ਜੋਗਿਕ ਕਮੇਟੀ ਨੇ ਬਣਾਈਆਂ ਸੀ ਸਰਕਾਰਾਂ ਵੀ ਉਹਦੇ ਵਿੱਚ ਯੋਗਦਾਨ ਪਾਉਂਦੀਆਂ ਰਹੀਆਂ ਨੇ ਜਾਂ ਸੈਕਟਰ ਤੋਂ ਪ੍ਰਧਾਨ ਮੰਤਰੀ ਦਾ ਰਾਸ਼ਟਰਪਤੀ ਵੀ ਸਮਾਗਮਾਂ ਚੇਤਕ ਕਰਦੇ ਰਹੇ ਨੇ ਪੰਜਾਬ ਸਰਕਾਰ ਵੀ ਯੋਗਦਾਨ ਪਾਉਂਦੀ ਸੀ ਐਕੀ ਕੋਈ ਦੇਖੋ ਦੋ ਸਵਾਲ ਆ ਪੰਜਾਬ ਦੀ ਸਰਕਾਰ ਦਾ ਸਿੱਧਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਿੱਛੇ ਸ਼ੋਰਾਂ ਮਾਰਿਆ ਜਿਹੜਾ ਐਕਟ ਜਿਹਦੇ ਵਿੱਚ ਅੱਜ ਤੱਕ ਕਿਸੇ ਨੇ ਹਵਾਕਤ ਨਹੀਂ ਕੀਤੀ 103 ਸਾਲ ਚ ਤੇ ਪੰਜਾਬ ਦੀ ਸਰਕਾਰ ਉਹਦੇ ਵਿੱਚ ਐਮੈਂਡਮੈਂਟ ਕਰ ਰਹੀ ਆ ਤੇ ਸੈਂਟਰ ਸਰਕਾਰ ਤਾਂ ਮੈਂ ਸਮਝਦਾ ਵੱਡਾ ਖਵਾੜਾ ਚੱਕ ਲਿਆ ਉਹਨਾਂ ਨੇ ਜਿਨ੍ਹਾਂ ਨੇ ਸਾਡੇ ਵਿੱਚੋਂ ਹਰਿਆਣਾ ਕਮੇਟੀ ਵੀ ਖੋਲ੍ਹ ਲਈ ਜਿਨ੍ਹਾਂ ਨੇ ਦਿੱਲੀ ਕਮੇਟੀ ਵੀ ਖੋਲ੍ਹ ਲਈ ਤੇ ਅਸੀਂ ਸਭ ਤੋਂ ਵੱਡੀ ਗੱਲ ਕਿ ਸ਼ੋਵਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰ-ਬਾਰ ਚਿੱਠੀਆਂ ਲਿਖਦੀ ਆ ਵੀ ਸਾਨੂੰ ਮਿਲਣ ਨੂੰ ਸਮਾਂ ਦਿੱਤਾ ਜਾਵੇ ਤੇ ਸਾਨੂੰ ਮਿਲਣ ਨੂੰ ਵੀ ਸਮਾਂ ਨਹੀਂ ਦਿੱਤਾ ਜਾਂਦਾ ਬਾਕੀ ਇਹਦੇ ਬਜਾਰੇ ਬਾ ਇਹਦੇ ਬਾਰੇ ਕਿਉਂਕਿ ਸਾਬਕਾ ਕਮੇਟੀ ਸਾਡੀ ਬਣੀ ਹਾਂ ਉਹ ਵਿਚਾਰ ਕਰੂ ਕੋਈ ਦੋ ਫਾੜ ਦੋ ਫਾੜ ਕੋਈ ਨਹੀਂ ਹੋਇਆ ਦੇਖੋ ਜੇ ਕੁਝ ਬੰਦੇ ਆਪਣੀ ਵੱਖਰੀ ਵਿਚਾਰਧਾਰਾ ਲੈ ਕੇ ਚੱਲ ਗਏ ਤੇ ਦੋ ਫਾੜ ਥੋੜੋ ਆ ਆ ਤੁਹਾਡੇ ਸਾਹਮਣੇ ਕਿੰਨੀਆਂ ਮੀਟਿੰਗਾਂ ਹੋਈਆਂ ਸਾਰਿਆਂ ਨੇ ਸੋਲੀਡਾਰਿਟੀ ਜਿਹੜੀ ਆ ਉਹ ਪ੍ਰਧਾਨ ਸ਼੍ਰੋਮਣੀ ਕਾਲੀਦਾ ਸਰਦਾਰ ਸੁਖਬੀਰ ਸਿੰਘ ਬਾਦਲਨਾ ਪਾਰਕਡ ਕੀਤੀ ਆ